ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਕੀ ਹਾਲ ਚਾਲ ਨੇ ਜੀ? ਸੋ ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਰਾਜੇ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ ਹੀ ਪਿਆਰੇ ਯੂਟਿਊਬ ਚੈਨਲ ਦੇ ਉੱਪਰ। ਤੇ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ, ਜਿਹੜੀ ਕਿ ਪੰਜਾਬ ਪੁਲਿਸ ਰਿਗਾਰਡਿੰਗ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਨਾਲ ਹੀ ਨਾਲ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਵੀ ਮੈਸੇਜ ਆਏ ਕਿ ਸਰ, ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਨੈਕਸਟ ਈਅਰ ਆਉਣਾ ਆਪਣਾ, ਉਸ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਕਿਹੜੇ ਕਿਹੜੇ ਰੈਂਕ ਦੀਆਂ ਪੋਸਟਾਂ ਆਉਣਗੀਆਂ। ਤੇ ਥੋੜ੍ਹੀ ਮੋਟਾ ਪੋਸਟਾਂ ਤੁਹਾਨੂੰ ਪਤਾ ਹੀ ਹੋਣਾ, ਅਤੇ ਬਾਕੀ ਜਿਹੜੀ ਹੋਰ ਪੋਸਟਾਂ ਤੁਹਾਨੂੰ ਬਹੁਤ ਸਾਰੇ ਬੱਚਿਆਂ ਨੂੰ ਨਹੀਂ ਪਤਾ, ਉਹ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿਹੜੇ ਕਿਹੜੇ ਕੇਡਰ ਦੀਆਂ ਇਸ ਦੇ ਵਿੱਚ ਪੋਸਟਾਂ ਰਹਿਣਗੀਆਂ। ਠੀਕ ਹੈ, ਬਾਕੀ ਤੁਹਾਨੂੰ ਇਹ ਦਿਖ ਰਹੀਆਂ ਹੋਣੀਆਂ। ਇਸ ਤੋਂ ਇਲਾਵਾ ਵੀ ਹੋਰ ਕੇਡਰ ਵੀ ਜਿਹੜੇ ਬਹੁਤ ਸਾਰੇ ਬੱਚਿਆਂ ਨੂੰ ਨਹੀਂ ਪਤਾ, ਉਹ ਵੀ ਪੋਸਟਾਂ ਤੁਹਾਨੂੰ ਅਗਲੇ ਸਾਲ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਠੀਕ ਹੈ ਰਾਜੇ, ਤਾਂ ਲਗਭਗ ਤੇਰ੍ਹਾਂ ਹਜ਼ਾਰ ਦੇ ਲਗਭਗ ਇਹ ਪੋਸਟ ਰਹੇਗੀ। ਤਾਂ ਕਿਹੜੀ ਕਿਹੜੇ ਰੈਂਕ ਦੇ ਪੋਸਟਾਂ ਰਹਿਣਗੀਆਂ, ਸਾਰੀ ਚਰਚਾ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਠੀਕ ਹੈ ਜੀ, ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜਿਹੜੀ ਆਪਣੇ ਦਸ ਹਜ਼ਾਰ ਪੋਸਟਾਂ ਦਾ ਐਲਾਨ ਕੀਤਾ ਗਿਆ ਸੀ, ਉਸ ਬਾਰੇ ਗੱਲ ਕਰਦੇ ਹਾਂ ਆਪਾਂ। ਤਾਂ ਦੇਖੋ ਰਾਜੇ, ਜੇਕਰ ਗੱਲ ਕਰਾਂ ਮੈਂ ਦਸ ਹਜ਼ਾਰ ਪੋਸਟਾਂ ਦੀ, ਜਿਹੜੀ ਦਸ ਹਜ਼ਾਰ ਪੋਸਟਾਂ ਨੇ ਉਹ ਸਿਰਫ ਸਿੰਪਲ ਸਿੰਪਲ ਆਏਂ ਨਹੀਂ ਹੋਗਾ ਵੀ ਜਿਹੜੇ ਆਪਣੀਆਂ ਜਿਹੜੀ ਕਾਂਸਟੇਬਲ ਹੁਣ ਆਈ ਹੋਈ ਹੈ ਉਸ ਤਰ੍ਹਾਂ ਹੀ ਰਹਿਣਗੀਆਂ। ਨਹੀਂ, ਇਸ ਤਰ੍ਹਾਂ ਨਹੀਂ ਹੋਏਗਾ। ਇਹ ਹੋਏਗੀ ਤਾਂ ਕਾਂਸਟੇਬਲ ਦੀ ਹੀ, ਬਟ ਇਸ ਦੇ ਵਿੱਚ ਕੀ ਹੋਏਗੀ, ਜਿਵੇਂ ਕਿ ਕਾਂਸਟੇਬਲ ਸਿੰਪਲ ਕਾਂਸਟੇਬਲ ਜਿਹੜਾ ਹੁਣ ਆਪਣਾ ਆਇਆ ਹੋਇਆ ਇਸ ਤਰ੍ਹਾਂ ਆ ਜਾਏਗੀ। ਠੀਕ ਹੈ, ਹੋਰ ਕਾਂਸਟੇਬਲ ਟੀ ਐਸ ਐਸ cadre ਦੀ ਆ ਜਾਏਗੀ ਇਸ ਦੇ ਵਿੱਚ, ਹੋਰ ਇਸ ਦੇ ਵਿੱਚ ਕਾਂਸਟੇਬਲ ਇੰਟੈਲੀਜੈਂਸ ਦੀ ਆ ਜਾਏਗੀ। ਠੀਕ ਹੈ ਜੀ, ਜਿਵੇਂ ਕਿ ਤੁਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਦੇਖਿਆ ਸੀ ਪੋਸਟਾਂ, ਇਸ ਤਰ੍ਹਾਂ ਇਹ ਦਸ ਹਜ਼ਾਰ ਪੋਸਟਾਂ ਜਿਹੜੀ ਕਾਂਸਟੇਬਲ ਦੇ ਲੈਵਲ ਦੇ ਮੁਤਾਬਕ ਭਰੀਆਂ ਜਾਣਗੀਆਂ। ਨਾਲ ਹੀ ਨਾਲ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਇਸ ਦੇ ਵਿੱਚ ਇੱਕ ਨਵੀਂ ਭਰਤੀ ਕੀ ਬਹੁਤ ਚਿਰ ਦੇ ਬਾਅਦ ਦੇ ਵਿੱਚ ਆ ਰਹੀ ਹੈ। ਉਹ ਭਰਤੀ ਕਿਹੜੀ ਹੈ ਰਾਜੇ? ਉਹ ਸਾਢੇ ਸੱਤ ਸੌ ਦੇ ਲਗਭਗ ਉਹ ਭਰਤੀ ਕਹੀ ਜਾ ਰਹੀ ਹੈ, ਸਾਢੇ ਸੱਤ ਸੌ ਦੇ ਲਗਭਗ। ਉਹ ਹੈ ਰਾਜੇ ਆਪਣੀ ਪੰਜਾਬ ਪੁਲਿਸ ਦੇ ਵਿੱਚ ਡਰਾਈਵਰ ਦੀ ਭਰਤੀ। ਠੀਕ ਹੈ, ਡਰਾਈਵਰ ਦੀ ਭਰਤੀ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ ਇਸ ਦੇ ਵਿੱਚ। ਅਤੇ ਜਿਨ੍ਹਾਂ ਬੱਚਿਆਂ ਕੋਲ, ਮੁੰਡਿਆਂ ਕੋਲ ਆਪਣੇ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਉਹ ਹੁਣ ਤੋਂ ਹੀ ਬਣਵਾ ਲਓ। ਅਤੇ ਇਹ ਪੱਕੀ ਇਨਫੋਰਮੇਸ਼ਨ ਹੈ ਕਿ ਇਸ ਦੇ ਵਿੱਚ ਜਿਹੜੀ ਕਾਂਸਟੇਬਲ ਦੀ ਆਪਣੀ ਸਾਢੇ ਸੱਤ ਸੌ ਦੇ ਲਗਭਗ ਡਰਾਈਵਰ ਦੀ ਰਹੇਗੀ ਪੋਸਟ, ਉਹ ਵੀ ਤੁਹਾਨੂੰ ਅਗਲੇ ਸਾਲ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲੇਗੀ। ਠੀਕ ਹੈ, ਬਾਕੀ ਆਪਣੀ ਇੰਟੈਲੀਜੈਂਸ ਦੀ ਹੋ ਗਈ, ਟੀ ਐਸ ਐਸ ਕੈਡਰ ਹੋ ਗਈ, ਕਾਂਸਟੇਬਲ ਸਿੰਪਲ ਹੋ ਗਈ, ਤਾਂ ਤੁਹਾਨੂੰ ਇਸ ਦੇ ਵਿੱਚ ਪੋਸਟਾਂ ਦੇਖਣ ਨੂੰ ਮਿਲਣਗੀਆਂ। ਬਾਕੀ ਜੇਕਰ ਹੋਰ ਇਸ ਦੇ ਵਿੱਚ ਪੋਸਟਾਂ ਬਚ ਜਾਂਦੀਆਂ ਨੇ ਤਾਂ ਉਸ ਦੇ ਵਿੱਚੋਂ ਐਸ ਐਸ ਐਫ ਦੇ ਵਿੱਚ ਵੀ ਇਹ ਪੋਸਟਾਂ ਵੰਡੀਆਂ ਜਾ ਸਕਦੀਆਂ ਨੇ। ਠੀਕ ਹੈ ਰਾਜੇ, ਤਾਂ ਇਹ ਕੁੱਲ ਲਗਤ ਮਤਲਬ ਕਿ ਐ ਨਹੀਂ ਕਹਿ ਸਕਦੇ ਵੀ ਦਸ ਹਜ਼ਾਰ ਪੋਸਟਾਂ ਦਾ ਇਕੱਠੇ ਹੀ ਨੋਟੀਫਿਕੇਸ਼ਨ ਆ ਜਾਏਗਾ, ਅਜਿਹਾ ਬਿਲਕੁਲ ਨਹੀਂ ਹੈ। ਤਾਂ ਇਹ ਅਲੱਗ-ਅਲੱਗ ਜਿਹੜੇ ਕਾਂਸਟੇਬਲ ਨੇ, ਜਿਵੇਂ ਜਿਹੜੇ ਮੈਂ ਤੁਹਾਨੂੰ ਕੈਡਰ ਦੱਸੇ ਨੇ, ਇਸ ਦੇ ਵਿੱਚ ਵੰਡ ਕੇ ਪੋਸਟਾਂ ਹੀ ਕੱਢੀਆਂ ਜਾਣਗੀਆਂ। ਠੀਕ ਹੈ, ਅਤੇ ਕੁਆਲੀਫਿਕੇਸ਼ਨ ਵੀ ਜਿਵੇਂ ਤੁਸੀਂ ਪਿਛਲੇ ਦੇਖੀ ਸੀ ਪਲੱਸ ਟੂ, ਠੀਕ ਹੈ, ਜਾਂ ਆਪਣੇ ਬੀ ਏ ਬੇਸ 'ਤੇ ਜਿਹੜੇ ਆਪਣੀ ਬੀ ਐਸ ਸੀ ਜਾਂ ਕੀਤੀ ਹੋਈ ਹੈ, ਉਸ ਤਰ੍ਹਾਂ ਹੀ ਪੋਸਟਾਂ ਉਹਦੇ ਵਿੱਚ ਰਹਿਣਗੀਆਂ, ਕੁਆਲੀਫਿਕੇਸ਼ਨ ਵਗੈਰਾ ਸਾਰਾ ਕੁਛ। ਠੀਕ ਹੈ ਜੀ।
ਪੁਲਿਸ ਦੀ ਨਫਰੀ ਵਧਾਉਣੀ ਹੈ, ਕਿਉਂਕਿ ਦੋ ਹਜ਼ਾਰ ਦੋ ਚ ਵੀ ਜੇ ਗੱਲ ਕਰੀਏ ਨਾ ਤਾਂ ਵੀ ਅੱਸੀ ਇਕਿਆਸੀ ਹਜ਼ਾਰ ਸੀ, ਅੱਜ ਵੀ ਅੱਸੀ ਇਕਿਆਸੀ ਹਜ਼ਾਰ। ਹੈਰਾਨ ਹੋ ਜਾਓਗੇ ਤੁਸੀਂ, ਤੇਈ ਸਾਲਾਂ ਬਾਅਦ ਵੀ ਓਨੀ ਹੀ ਨਫਰੀ ਹੈ, ਅੱਸੀ ਤੋਂ ਇਕਿਆਸੀ ਹਜ਼ਾਰ। ਤਾਂ ਹੁਣ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰਿਕਮੈਂਡੇਸ਼ਨ ਕੀਤੀ ਗਈ ਹੈ। ਦਾ ਦਸ ਹਜ਼ਾਰ ਕਰੇ ਦਸ ਹਜ਼ਾਰ ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ, ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨਾ ਹੀ ਕਰਨਾ, ਨਵੀਆਂ ਭਰਤੀਆਂ, ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ।
ਜੀ ਸਰ ਨੇ ਦਸ ਹਜ਼ਾਰ ਦਾ
ਤਾਂ ਦੇਖੋ ਰਾਜੇ, ਆਹ ਉਹ ਨਿਊਜ਼ ਆਈ ਸੀ ਜਿਸ ਦੇ ਵਿੱਚ ਸੋ ਚੌਦਾਂ ਸੌ ਦੇ ਲਗਭਗ ਪੁਲਿਸ ਪਰਸਨਲ ਦੀ ਜਿਹੜੀ ਰਿਕਰੂਟਮੈਂਟ ਹੈ ਉਹ ਸੀ ਐਮ ਭਗਵੰਤ ਮਾਨ ਜੀ ਵੱਲੋਂ ਐਲਾਨ ਕੀਤੀ ਗਈ ਸੀ। ਅਤੇ ਇਸ ਦੇ ਵਿੱਚ ਦੇਖਿਆ ਗਿਆ, ਦੇਖੋ ਇੱਕ ਸੌ ਪੰਜਾਹ ਜਿਹੜਾ ਸਬ ਇੰਸਪੈਕਟਰ, ਪੰਜ ਸੌ ਏ ਐਸ I ਅਤੇ ਸਾਢੇ ਸੱਤ ਸੌ ਜਿਹੜਾ ਉਹ ਹੈੱਡ ਕਾਂਸਟੇਬਲ ਦੀ ਜਿਹੜੀ ਇਹਨਾਂ ਨੇ ਅਨਾਉਂਸ ਕੀਤੀ ਗਈ ਸੀ ਇਸ ਦੇ ਵਿੱਚ, ਠੀਕ ਹੈ। ਤਾਂ ਬਹੁਤ ਸਾਰੇ ਹੁਣ ਸਟੂਡੈਂਟ ਕਮੈਂਟ ਕਰਨਗੇ ਅਤੇ ਵੀ ਸਰ ਇਹ ਭਰਤੀ ਕਦੋਂ ਆ ਸਕਦੀ ਹੈ? ਤਾਂ ਇਹ ਭਰਤੀ ਰਾਜੇ ਮਾਰਚ ਤੋਂ ਬਾਅਦ ਹੀ ਆਏਗੀ, ਕਿਉਂਕਿ ਹਾਲੇ ਇਸ ਦਾ ਕੋਈ ਵੀ ਆਪਣਾ ਕੋਈ ਕਹਦੇ ਬਿਊਰੋ ਵਗੈਰਾ ਤਿਆਰ ਨਹੀਂ ਕੀਤਾ ਗਿਆ। ਤਾਂ ਤੁਹਾਨੂੰ ਇਹ ਲਗਭਗ ਹਾਲੇ ਲੱਗ ਜਾਏਗਾ ਢਾਈ ਤਿੰਨ ਮਹੀਨੇ ਭਰਤੀ ਦੇ ਵਿੱਚ ਲੱਗਣਗੇ ਹਾਲੇ, ਠੀਕ ਹੈ। ਬਟ ਤੁਸੀਂ ਆਏ ਨਹੀਂ, ਜਿਹੜੇ ਆਪਣੇ ਪ੍ਰੀਵੀਅਸ ਪੇਪਰ ਨੇ, ਜਿਹੜੇ ਆਪਣੇ ਪੁਰਾਣੇ ਪੇਪਰ ਨੇ, ਤਾਂ ਉਸ ਦੇ ਰਿਗਾਰਡਿੰਗ ਤੁਸੀਂ ਆਪਣੀ ਤਿਆਰੀ ਜਿਹੜੀ ਪ੍ਰੀਪਰੇਸ਼ਨ ਹੈ ਉਹ ਹੁਣ ਤੋਂ ਸਟਾਰਟ ਕਰ ਦਿਓ, ਕਿਉਂਕਿ ਪੋਸਟਾਂ ਇਸ ਦੇ ਵਿੱਚ ਜਦੋਂ ਅਲੱਗ-ਅਲੱਗ ਵੰਡੀਆਂ ਗਈਆਂ ਤਾਂ ਕੰਪੀਟੀਸ਼ਨ ਵੱਧ ਜਾਂਦਾ ਹੈ, ਠੀਕ ਹੈ। ਤਾਂ ਤੁਸੀਂ ਹੁਣ ਵੀ ਦੇਖ ਲਓ ਮੈਰਿਟ ਕਿੱਥੇ ਤੱਕ ਜਾਣ ਰਹੀ ਜਾ ਰਹੀ ਹੈ ਕਾਂਸਟੇਬਲ ਦੀ, ਤਾਂ ਇਸ ਦੇ ਵਿੱਚ ਵੀ ਕੰਪੀਟੀਸ਼ਨ ਵੱਧ ਸਕਦਾ ਹੈ। ਤਾਂ ਜਿਹੜੇ ਬੱਚੇ ਹੁਣ ਤੋਂ ਹੀ ਤਿਆਰੀ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਨੰਬਰ ਫਿਰ ਵਧੀਆ ਆ ਜਾਂਦੇ ਨੇ, ਤੁਸੀਂ ਵੇਟ ਨਾ ਕਰੋ, ਤਾਂ ਆਪਣਾ ਆਪਣੀ ਤਿਆਰੀ ਜਿਹੜੀ ਹੁਣ ਤੋਂ ਹੀ ਸਟਾਰਟ ਕਰ ਦਿਓ ਇਹਨਾਂ ਪੋਸਟਾਂ ਵਾਸਤੇ, ਠੀਕ ਹੈ ਰਾਜੇ। ਅਤੇ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਸਾਢੇ ਸਤਾਰਾਂ ਸੌ ਜਿਹੜੀ ਆਪਣੀ ਕਾਂਸਟੇਬਲ ਦੀ ਪੋਸਟ ਹੈ, ਜਿਹੜੀ ਕਿ ਆਏ ਸਾਲ ਐਲਾਨੀ ਗਈ ਸੀ, ਉਹ ਤੁਹਾਨੂੰ ਜਨਵਰੀ ਦੇ ਵਿੱਚ ਜਾਂ ਫਿਰ ਫਰਵਰੀ ਦੇ ਵਿੱਚ ਉਹ ਦੇਖਣ ਨੂੰ ਮਿਲ ਜੇਗੀ, ਠੀਕ ਹੈ। ਸੋ ਇਸ ਦਾ ਨੋਟੀਫਿਕੇਸ਼ਨ ਤਾਂ ਇਸ ਸਾਲ ਇਸ ਦੇ ਵਿੱਚ ਆ ਜਾਂਦਾ ਹੈ। ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਨੂੰ ਇਹ ਜੋ ਨੋਟੀਫਿਕੇਸ਼ਨ ਹੈ ਸਾਢੇ ਸਤਾਰਾਂ ਸੌ ਪੋਸਟਾਂ ਦਾ, ਉਹ ਜਨਵਰੀ ਦੇ ਜਾਂ ਫਿਰ ਫਰਵਰੀ ਦੇ ਮਿਡ ਦੇ ਵਿੱਚ ਤੁਹਾਨੂੰ ਨੋਟੀਫਿਕੇਸ਼ਨ ਦੇਖਣ ਨੂੰ ਮਿਲ ਜੂਗਾ। ਅਤੇ ਨਾਲ ਹੀ ਨਾਲ ਚਰਚਾ ਚੱਲ ਰਹੀ ਹੈ ਜਿਹੜੀ ਕਿ ਆਪਣੀ ਇਸ ਸਾਲ ਦੇ ਵਿੱਚ ਸਬ ਇੰਸਪੈਕਟਰ ਦੀ ਭਰਤੀ ਸੀ, ਠੀਕ ਹੈ, ਜਿਹੜੀ ਦੋ ਸੌ ਅਠਾਸੀ ਇਸ ਦੇ ਵਿੱਚ ਐਲਾਨ ਕੀਤੀ ਗਈ ਸੀ, ਠੀਕ ਹੈ, ਸਬ ਇੰਸਪੈਕਟਰ ਦੀ, ਤਾਂ ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ ਅਗਲੇ ਸਾਲ ਦੇ ਵਿੱਚ ਹੀ, ਠੀਕ ਹੈ, ਕਿਉਂਕਿ ਹੁਣ ਦਸੰਬਰ ਤਾਂ ਲੰਘ ਚੁੱਕਿਆ ਅਤੇ ਲਗਭਗ ਇਸ ਦੇ ਵਿੱਚ ਪੋਸਟਾਂ ਵਧਣਗੀਆਂ, ਕਿਉਂਕਿ ਇਸ ਸਾਲ ਭਰਤੀ ਨਹੀਂ ਆਈ। ਤਾਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਜਿਹੜੀਆਂ ਵੀ ਪੋਸਟਾਂ ਨੂੰ ਵਾਧਾ ਕੀਤਾ ਜਾਵੇ। ਨਾਲ ਹੀ ਨਾਲ ਇਹ ਵੀ ਮੁੱਦਾ ਉਠਾਇਆ ਜਾ ਰਿਹਾ ਹੈ ਕਿ ਜਿਹੜੇ ਏਜ ਦਾ, ਕਿਉਂਕਿ ਜੇ ਕਿ ਇਹ ਪੋਸਟਾਂ ਇਸ ਸਾਲ ਦੇ ਵਿੱਚ ਆਉਂਦੀਆਂ ਤਾਂ ਬਹੁਤ ਸਾਰੇ ਬੱਚਿਆਂ ਦੀ ਏਜ ਜਿਹੜੀ ਪਾਰ ਨਹੀਂ ਕਰਦੀ ਸੀ, ਤਾਂ ਉਹ ਪੋਸਟਾਂ ਜਿਹੜੀ ਇਸ ਦੇ ਵਿੱਚ ਉਹ ਫਿਲ ਕਰ ਲੈਂਦੇ। ਬਟ ਹੁਣ ਬਹੁਤ ਸਾਰੇ ਬੱਚਿਆਂ ਦੀ ਜਿਹੜੀ ਏਜ ਹੈ ਉਹ ਵੀ ਪਾਰ ਹੋ ਚੁੱਕੀ ਹੈ। ਤਾਂ ਇਸ ਦੇ ਪ੍ਰਤੀ ਵੀ ਜੋ ਮੁੱਦਾ ਉਠਾਇਆ ਜਾ ਰਿਹਾ ਹੈ ਵੀ ਏਜ ਹੈ ਜਿਹੜੀ ਉਹ ਮਤਲਬ ਕਿ ਇਨਕਰੀਜ਼ ਕੀਤੀ ਜਾਵੇ ਇਹ ਪੰਜਾਬ ਪੁਲਿਸ ਦੀ ਪੋਸਟਾਂ ਦੇ ਵਿੱਚ, ਠੀਕ ਹੈ, ਤਾਂ ਜੋ ਜਿਹੜੇ ਬੱਚਿਆਂ ਦੀ ਏਜ ਜਿਹੜੀ ਟੱਪ ਚੁੱਕੀ ਹੈ ਉਹਨਾਂ ਨੂੰ ਮੌਕਾ ਮਿਲ ਸਕੇ ਇਹਨਾਂ ਪੋਸਟਾਂ ਦੇ ਵਿੱਚ। ਤਾਂ ਇਹ ਵੀ ਮੰਗ ਉੱਠ ਰਹੀ ਹੈ ਅਤੇ ਜਦ ਵੀ ਜੋ ਕੋਈ ਅਪਡੇਟ ਆਉਂਦੀ ਹੈ, ਠੀਕ ਹੈ ਜੀ, ਤਾਂ ਆਪਾਂ ਆਪਾਂ ਚੈਨਲ ਦੇ ਉੱਪਰ ਅਪਡੇਟ ਤੁਹਾਨੂੰ ਦੇ ਦਾਂਗੇ।
ਠੀਕ ਹੈ ਰਾਜੇ। ਅਤੇ ਜੇਕਰ ਤੁਸੀਂ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਭਰਤੀ ਦੇ ਰਿਗਾਰਡਿੰਗ ਜਾਂ ਫਿਰ ਆਪਣੇ ਕੋਈ ਸਿਲੇਬਸ ਵਗੈਰਾ ਭਰਤੀ ਦੇ ਰਿਗਾਰਡਿੰਗ ਕੋਈ ਵੀ ਆਉਂਦਾ ਹੈ ਤਾਂ ਆਪਾਂ ਚੈਨਲ ਦੇ ਉੱਪਰ ਅਪਡੇਟ ਦਿੰਦੇ ਰਹਿੰਦੇ ਹਾਂ। ਠੀਕ ਹੈ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਅਤੇ ਹੋਰ ਦੋਸਤਾਂ ਤੱਕ, ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਰਾਜੇ ਤੁਹਾਡੇ ਕੋਲ ਹੁਣ ਟਾਈਮ ਨਹੀਂ ਹੈ, ਕਿਉਂਕਿ ਦੋ ਹਜ਼ਾਰ ਪੱਚੀ ਦੇ ਵਿੱਚ ਭਰਤੀਆਂ ਲਗਾਤਾਰ ਆਉਣੀਆਂ ਨੇ। ਇਸ ਸਾਲ ਆਪਣਾ ਜੋ ਚੋਣਾਂ ਵਗੈਰਾ ਸੀ ਉਹ ਸਾਲ ਸਾਲ ਲੰਘ ਗਿਆ ਚੋਣਾਂ ਦੇ ਵਿੱਚ। ਠੀਕ ਹੈ। ਅਤੇ ਹੁਣ ਤੋਂ ਹੀ ਆਪਣੀ ਤਿਆਰੀ ਵਿੱਚ ਲੱਗ ਜਾਓ ਅਤੇ ਜਿਹੜੀਆਂ ਭਰਤੀਆਂ ਅੱਗੇ ਆਉਣੀਆਂ ਨੇ ਤਾਂ ਉਸ ਦੇ ਵਿੱਚ ਤੁਸੀਂ ਵਧੀਆ ਨੰਬਰ ਲੈ ਕੇ ਜੋ ਆਪਣੀ ਪੋਸਟ ਹੈ ਉਹ ਹਾਸਲ ਕਰ ਸਕੋ। ਠੀਕ ਹੈ ਰਾਜੇ। ਤਾਂ ਜਿਹੜੀ ਜਿਹੜੀ ਭਰਤੀ ਤੁਹਾਨੂੰ ਮੈਂ ਦੱਸੀਆਂ ਨੇ, ਇਹ ਡੈਫੀਨੇਟਲੀ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਠੀਕ ਹੈ। ਅਤੇ ਕਾਂਸਟੇਬਲ ਤੋਂ ਇਲਾਵਾ ਹੋਰ ਦਸ ਹਜ਼ਾਰ ਦੀ ਜਿਹੜੇ ਵੱਖ ਵੱਖ ਰੈਂਕ ਦੇ ਪੋਸਟਾਂ ਦੱਸੀਆਂ ਨੇ, ਉਹ ਤੁਹਾਨੂੰ ਨੋਟੀਫਿਕੇਸ਼ਨ ਜ਼ਰੂਰ ਦੇਖਣ ਨੂੰ ਮਿਲੂਗਾ। ਠੀਕ ਹੈ ਜੀ। ਸੋ I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ ਸੀ। ਧੰਨਵਾਦ।